ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਜੈ ਭੀਮ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਅੱਜ ਮੀਡੀਆ ਰਾਹੀਂ ਦੱਸਿਆ ਜਾ ਰਿਹਾ ਕਿ ਤੁਹਾਨੂੰ ਪਤਾ ਕਿ ਸਾਡੇ ਜਿਹੜੇ ਗਰੀਬ ਪਰਿਵਾਰ ਦੇ ਜਿਹੜੇ ਜਿਹੜੇ ਮਿਹਨਤ ਮਜ਼ਦੂਰੀ ਲੋਕ ਕਰਦੇ ਨੇ, ਉਹਨਾਂ ਦੀ ਇੱਕ ਖੁਆਇਸ਼ ਹੁੰਦੀ ਆ ਕਿ ਅਸੀਂ ਵੀ ਕਿਤੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਜਾ ਸਕੀਏ ਤੇ ਆਪਣੇ ਘਰ ਦਾ ਜਿਹੜਾ ਦਲਿੱਦਰ ਆ ਉਹ ਅਸੀਂ ਦੂਰ ਕਰ ਸਕੀਏ, ਕਿ ਜੇ ਉੱਥੇ ਬਾਹਰ ਦੇਸ਼ ਮਤਲਬ ਕਿ ਕੰਟਰੀਆਂ 'ਚ ਜਾ ਕੇ, ਵਿਦੇਸ਼ਾਂ 'ਚ ਜਾ ਕੇ ਜੇ ਕੋਈ ਚਾਰ ਪੈਸੇ ਕਮਾਣਗੇ ਤੇ ਉਹ ਭਾਰਤ ਦੇਸ਼ ਦੇ ਵਿੱਚ ਆਪਣੇ ਹੀ ਗਰੀਬ ਪਰਿਵਾਰਾਂ ਦੇ ਜਿਹੜਾ ਆਪਣੇ ਗਰੀਬ ਪਰਿਵਾਰ ਦਾ ਜਿਹੜਾ ਵਾ ਸਾਥ ਦੇ ਕੇ ਤੇ ਉਹਨਾਂ ਦਾ ਦਲਿੱਦਰ ਦੂਰ ਕਰ ਸਕਦੇ ਨੇ। ਮਗਰ ਜਦੋਂ ਇਹਨਾਂ ਲੋਕਾਂ ਦੇ ਨਾਲ ਠੱਗੀ ਵੱਜਦੀ ਆ, ਜਦੋਂ ਇਹਨਾਂ ਸਾਡੇ ਸਮਾਜ ਦੇ ਭਾਈਚਾਰੇ ਦੇ ਨਾਲ ਧੱਕਾ ਹੁੰਦਾ ਵਾ, ਤੇ ਫਿਰ ਸਾਨੂੰ ਹਮੇਸ਼ਾ ਹੀ ਸੜਕਾਂ ਦੇ ਉੱਤੇ ਆ ਕੇ ਆਪਣੇ ਹੱਕ ਦੀ ਗੱਲ ਕਰਨੀ ਪੈਂਦੀ ਆ। ਸੋ ਅੱਜ ਸਾਡੇ ਨਾਲ ਇੱਕ ਸਾਡੇ ਵੀਰ ਜਸਪਾਲ ਮਸੀਹ ਜੀ ਆ, ਔਰ ਇਹਨਾਂ ਨੇ ਇੱਕ ਏਜੰਟ ਆ, ਉਹ ਇੱਕ ਜਲੰਧਰ ਦਾ ਏਜੰਟ ਆ, ਜਿਨੇ ਇਸ ਜਸਪਾਲ ਜੀ ਦੇ ਨਾਲ ਜਿਹੜੀ ਆ ਠੱਗੀ ਮਾਰੀ ਪੈਸਿਆਂ ਦੀ, ਔਰ ਇਹਨਾਂ ਨੂੰ ਵਿਦੇਸ਼ ਭੇਜਣ ਦਾ ਜਿਹੜਾ ਇਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਅਸੀਂ ਵਿਦੇਸ਼ ਭੇਜਾਂਗੇ ਤੇ ਸਾਨੂੰ ਇੰਨੇ ਪੈਸੇ ਦੇ ਦਿਓ, ਜਿਹਦੇ ਵਿੱਚ ਇਹਨਾਂ ਨੇ ਸਾਰੇ ਗੂਗਲ ਪੇ ਵੀ ਪੈਸੇ ਕੀਤੇ ਆ ਔਰ ਕੁਝ ਇਹਨਾਂ ਨੇ ਹੱਥੀਂ ਵੀ ਪੈਸੇ ਉਹਨਾਂ ਨੂੰ ਦਿੱਤੇ ਸੀ, ਜਿਹਦੇ ਵਿੱਚ ਤੇਈ ਜਨਵਰੀ ਦੀ ਇਹਨਾਂ ਨੇ ਦਰਖਾਸਤ ਦਿੱਤੀ ਆ, ਮਗਰ ਅੱਜ ਤੱਕ ਜਿਹੜੀ ਆ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਦੋਸ਼ੀ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਔਰ ਜਦੋਂ ਵੀ ਉਹ ਦੋਸ਼ੀ ਆਉਂਦਾ ਵਾ, ਉਹ ਹਮੇਸ਼ਾ ਹੀ ਇੱਕੋ ਗੱਲ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਦੇ ਵਿੱਚ ਬਹੁਤ ਧੋਖੇ ਆ, ਮੇਰੀ ਜਿਹੜੇ ਜਿਹੜੇ ਲੀਡਰਾਂ ਦੇ ਵਿੱਚ ਬਹੁਤ ਧੋਖੇ ਆ, ਤੇ ਉਹ ਆਪਣੀ ਆ ਜਿਹੜੀ ਤਾਕਤ ਆ ਉਹ ਪ੍ਰਸ਼ਾਸਨ ਦੇ ਅੱਗੇ ਵਿਖਾਉਂਦਾ ਤੇ ਉਹ ਲਗਾਤਾਰ ਜਿਹੜਾ ਵਾ ਇਹਨਾਂ ਪਰਿਵਾਰਾਂ ਨੂੰ ਗੁੰਮਰਾਹ ਕਰਦਾ ਵਾ। ਅਸੀਂ ਵੀ ਦੋ ਚਾਰ ਵਾਰੀ ਗਏ ਸਾਂ, ਅਸੀਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਉਹਨੂੰ ਬਾਹਰ ਨਹੀਂ ਭੇਜ ਸਕਦੇ ਤੇ ਗਰੀਬ ਦੇ ਪੈਸੇ ਵਾਪਸ ਕਰੋ। ਫਿਰ ਜਦੋਂ ਇਹਨਾਂ ਨੇ ਇੰਨੀ ਗੱਲ ਕੀਤੀ, ਫਿਰ ਉੱਥੇ ਥਾਣੇ ਦੇ ਵਿੱਚ ਮੰਨ ਕੇ ਗਿਆ ਵਾ ਔਰ ਕਿ ਉੱਥੇ ਲਿਖ ਕੇ ਗਿਆ ਵਾ ਕਿ ਮੈਂ ਇਹ ਪੈਸੇ ਜਾਂ ਪੱਚੀ ਤਰੀਕ ਨੂੰ ਜਾਂ ਮੈਂ ਦੋ ਤਰੀਕ ਨੂੰ ਦੇ ਦੂੰਗਾ, ਆਪਣੀ ਲਿਖਤੀ ਦੇ ਵਿੱਚ ਉਹ ਦੇ ਕੇ ਗਿਆ, ਮਗਰ ਉਹ ਬੰਦਾ ਅੱਜ ਵੀ ਆਪਣੇ ਜਿਹੜੇ ਪੈਸਿਆਂ ਤੋਂ ਮੁੱਕਰਦਾ ਪਿਆ ਵਾ। ਔਰ ਲਗਾਤਾਰ ਇਹ ਵਿਚਾਰਾ ਜਿਹੜਾ ਗਰੀਬ ਪਰਿਵਾਰ ਆ ਪ੍ਰਸ਼ਾਸਨ ਕੋਲ ਜਾ ਕੇ ਧੱਕੇ ਖਾ ਰਿਹਾ ਵਾ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਆ ਜਿਹੜੇ ਲੋਕ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੇ ਨਾਲ ਧੱਕਾ ਕਰਦੇ ਨੇ, ਉਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਦਿਓ। ਜਿਹੜੇ ਲੋਕ ਇਹਨਾਂ ਦੇ ਨਾਲ ਪੈਸਿਆਂ ਦੇ ਜਿਹੜੀ ਧੱਕੇਸ਼ਾਹੀ ਜਾਂ ਗੁੰਮਰਾਹ ਕਰਕੇ ਇਹਨਾਂ ਲੋਕਾਂ ਨੂੰ ਵਿਦੇਸ਼ਾਂ ਭੇਜਣ ਦੀ ਜਿਹੜੇ ਇਹਨਾਂ ਨੂੰ ਸੁਪਨੇ ਵਿਖਾਉਂਦੇ ਨੇ, ਇਹਨਾਂ ਲੋਕਾਂ ਤੇ ਨੱਥ ਪੈਣੀ ਚਾਹੀਦੀ ਆ। ਅਗਰ ਨਹੀਂ ਪਈ ਤੇ ਜਿਹੜਾ ਵਾ ਅਸੀਂ ਜਿਹੜਾ ਸ਼ੁੱਕਰਵਾਰ ਇੱਕ ਮੰਗ ਪੱਤਰ ਦੇਣ ਜਾ ਰਹੇ ਆ, ਜਿਹਦੇ ਵਿੱਚ ਕਈ ਪਰਿਵਾਰਾਂ ਦੇ ਜਿਹੜੇ ਕਈ ਮਸਲੇ ਆ, ਕੁਛ ਪੁਲਿਸ ਪ੍ਰਸ਼ਾਸਨ ਵੱਲੋਂ ਲੋਕ ਤੰਗ ਹੋਏ ਪਏ ਆ ਔਰ ਕੁਛ ਏਜੰਟ ਲੋਕਾਂ ਵੱਲੋਂ ਉਹ ਜਿਹੜੇ ਆ ਤੰਗ ਪਰੇਸ਼ਾਨ ਹੋਏ ਹੋਏ ਆ। ਅਸੀਂ ਸ਼ੁੱਕਰਵਾਰ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਆ, ਇਹ ਮੰਗ ਪੱਤਰ ਨਹੀਂ, ਇਹ ਸਾਡਾ ਤੰਗ ਪੱਤਰ ਆ। ਉਸ ਤੋਂ ਬਾਅਦ ਅਸੀਂ ਜਿਹੜਾ ਵਾ ਇਸ ਪਰਿਵਾਰਾਂ ਨੂੰ ਲੈ ਕੇ ਕਚਹਿਰੀ ਚੌਂਕ ਦੇ ਵਿੱਚ ਭੁੱਖ ਹੜਤਾਲ ਤੇ ਬਵਾਂਗੇ। ਅਗਰ ਇਸ ਪਰਿਵਾਰਾਂ ਦਾ ਜਿਹੜਾ ਕੱਲ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ। ਅਸੀਂ ਇਹੋ ਹੀ ਚਾਹੁੰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਸਮਾਜ ਨੂੰ ਜਿਹੜਾ ਵਾ ਵਿਸ਼ਵਾਸ 'ਚ ਲੈ ਕੇ ਤੇ ਦੋਸ਼ੀਆਂ ਤੇ ਕਾਰਵਾਈ ਕਰੇ।
ਜੀ ਤੁਹਾਡਾ?
ਯਸ਼ਪਾਲ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅ, ਕਲਾਨੌਰ, ਪਿੰਡ ਲੋਪਾ। ਇੱਥੇ ਮੈਂ ਅੰਮ੍ਰਿਤਸਰ ਦੇ ਵਿੱਚ ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਤੇ ਕੀ ਜਿਹੜਾ ਮਾਮਲਾ ਕੀ ਹੈਗਾ?
ਮੈਟਰ ਭਾਜੀ, ਮੈਂ ਨਾ ਦੋ ਹਜ਼ਾਰ ਤੇਈ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਏਜੰਟ ਨੂੰ ਪੈਸੇ ਦਿੱਤੇ ਸੀ। ਉਹ ਮੈਟਰ ਹੈ, ਮੈਂ ਅ, ਬਾਹਰ ਜਾਣ ਵਾਸਤੇ ਪੈਸੇ ਦਿੱਤੇ।
ਅੱਛਾ।
ਹਾਂਜੀ।
ਤੇ ਬਾਹਰ ਭੇਜਿਆ ਨਹੀਂ ਉਹਨੇ?
ਉਹਨੇ ਲਾਰੇ ਲਾਈ ਜਾਂਦੇ ਬਸ, ਮਹੀਨੇ ਦਾ ਟਾਈਮ, ਦੋ ਦਾ ਟਾਈਮ, ਇਦਾਂ ਕਰ ਕਰਕੇ ਦੋ ਸਾਲ ਹੋ ਗਏ ਜੀ।
ਹੂੰ।
ਹਾਂਜੀ।
ਅੱਛਾ, ਤੇ ਹੁਣ?
ਦੋ ਹਜ਼ਾਰ ਤੇਈ ਦੇ ਪੈਸੇ ਦਿੱਤੇ ਜੁਲਾਈ ਮਹੀਨੇ ਦੇ।
ਹੂੰ।
ਉਸ ਤੋਂ ਬਾਅਦ ਲਾਰੇ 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 ਬਸ। ਅਹ, ਮੈਂ ਕੰਪਲੇਨ ਵੀ ਕੀਤੀ ਸੀਪੀ ਸਾਹਿਬ ਨੂੰ ਉੱਥੇ।
ਹਾਂ, ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੀ ਨੂੰ?
ਤੇਈ ਜਨਵਰੀ ਦੀ ਕੀਤੀ ਜੀ।
ਅੱਛਾ, ਤੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ?
ਅਜੇ ਤੱਕ ਕੋਈ ਨਹੀਂ, ਫੇਰੇ ਹੀ ਵੱਜਣ ਦੇ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਂ ਪੈਸੇ ਤਾਂ ਦੇਣ ਨਹੀਂ ਡਿਆ, ਮੈਂ ਨਾ ਕਾਰਵਾਈ ਕੀਤੀ ਜਾਏ।
ਅੱਛਾ।
ਹਾਂਜੀ।
ਤੇ ਜੇ ਕਾਰਵਾਈ ਨਹੀਂ ਹੋਏਗੀ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਭੁੱਖ ਹੜਤਾਲ ਤੇ ਬੈਠਾਂਗੇ ਫਿਰ, ਸੁਸਾਈਡ ਹੀ ਆ, ਹੋਰ ਕੀ ਆ ਮੇਰਾ? ਕੀ ਕਰਾਂਗਾ ਮੈਂ? ਜਾਂ ਕਰਜ਼ਾ ਚੁੱਕਿਆ ਉਹ ਤਾਂ ਮੈਨੂੰ ਦੇਣਾ ਹੀ ਪੈਣਾ।
ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਅੱਜ ਤੋਂ ਕੁਝ ਪਹਿ ਦਿਨ ਪਹਿਲੇ ਏਜੰਟ, ਉਹ ਉਹ ਏਜੰਟ ਦੇ ਤੌਰ ਤੇ ਕੰਮ ਕਰਦਾ ਵਾ, ਪਰ ਲੇਕਿਨ ਉਹ ਜਲੰਧਰ ਦਾ ਰਹਿਣ ਵਾਲਾ, ਬਿੱਧੀਪੁਰ ਦਾ। ਤੇ ਅਸੀਂ ਕਹਿੰਦੇ ਆ ਵੀ ਇਹ ਜਿਹੜਾ ਏਜੰਟ ਹੈਗਾ ਵਾ, ਜਿਹੜਾ ਬਣਿਆ ਹੋਇਆ ਵਾ, ਇਹਨੇ ਇਹ ਕਹਿ- ਇਹਨੇ ਨਾ ਸਾਡੇ ਸਮਾਜ ਦੇ ਵਿੱਚ, ਹੋਰ ਵੀ ਕਈ ਸਮਾਜਾਂ ਦੇ ਵਿੱਚ ਮਰੀ ਇਹੋ ਜਿਹੇ ਬੰਦੇ ਹੈਗੇ ਜਿਹੜੇ ਏਜੰਟ ਬਣ ਕੇ ਲੋਕਾਂ ਨਾਲ ਠੱਗੀਆਂ ਮਾਰਦੇ ਆ। ਹੁਣ ਸਾਨੂੰ ਇਹ ਵੀ ਪਤਾ ਲੱਗ ਗਿਆ ਵੀ ਕ੍ਰਿਸਚਨ ਸਮਾਜ ਦੇ ਵਿੱਚ ਵੀ ਕੁਝ ਏਜੰਟ ਪੈਦਾ ਹੋ ਗਏ ਨੇ, ਜਿਹੜੇ ਕਿ ਇਹ ਸ- ਸਮਾਜ ਦੇ ਨਾਲ, ਆਪਣੇ ਹੀ ਸਮਾਜ ਦੇ ਨਾਲ ਠੱਗੀਆਂ ਮਾਰਦੇ ਨੇ। ਤੇ ਉਹਨਾਂ ਦੇ ਖਿਲਾਫ ਕਈ ਵਾਰੀ ਦਰਖਾਸਤਾਂ ਵੀ ਦਿੱਤੀਆਂ ਮਰ ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਠੱਗੀਆਂ ਮਾਰ ਮਾਰ ਕੇ ਪਤਾ ਨਹੀਂ ਕੀ ਕੀ ਬਣਾ ਲਿਆ, ਮਰ ਲੇਕਿਨ ਇਹੋ ਜਿਹੇ ਠੱਗਾਂ ਬਾਜ਼ਾਂ ਨੂੰ ਇਹ ਜ- ਇਹਨਾਂ ਨੂੰ ਫੜ ਕੇ ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਨੇ ਜਿਹੜੇ ਦਫ਼ਤਰ ਖੋਲ੍ਹੇ ਏਜੰਟਾਂ ਨੇ, ਉਹਨਾਂ ਦੇ ਲਾਇਸੈਂਸ ਕੈਂਸਲ ਕਰਨੇ ਚਾਹੀਦੇ ਆ ਔਰ ਇਹਨਾਂ ਨੂੰ ਇਹ ਜ- ਇਹਨਾਂ ਦੇ ਕਾਰਵਾਈ ਕਰਕੇ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਪਰਚੇ ਹੋਣੇ ਚਾਹੀਦੇ ਦਰਜ, ਕਿਉਂਕਿ ਇਹ ਲੋਕਾਂ ਦੇ ਪੈਸੇ ਠੱਗਦੇ ਨੇ, ਠੱਗ ਨੇ ਬੜੇ ਵੱਡੇ। ਇਹਨਾਂ ਦੇ ਜਲਦੀ ਤੋਂ ਜਲਦੀ ਕਾਰਵਾਈ ਨਾ ਹੋਈ ਤੇ ਫਿਰ ਅਗਲੀ ਰਣਨੀਤੀ ਜਿਹੜੀ ਅਪਣਾਵਾਂਗੇ, ਉਹਦੇ ਵਿੱਚ ਜੋ ਵੀ ਸਮਾਜ ਦਾ ਜ- ਸਾ- ਸਾਡੇ ਸਮਾਜ ਵੱਲੋਂ ਅਹ, ਫੈਸਲਾ ਲਿਆ ਜਾਏਗਾ, ਉਹ ਤੇ ਅਸੀਂ ਫਿਰ ਖਰੇ ਉਤਰਾਂਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਵੱਲੋਂ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਸੁਮਿਤ ਕਾਲੀ ਜੀ ਨੇ, ਜਗਦੀਸ਼ ਕੁਮਾਰ ਜੱਗੂ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ ਕਿ ਏਜੰਟ ਆਪਣੇ ਆਪ ਨੂੰ ਕਹਾਉਂਦਾ ਤੇ ਇੱਕ ਰਾਜਨੀਤਿਕ ਲੀਡਰ ਵੀ ਕਹਾਉਂਦਾ ਵਾ। ਉਹ ਏਜੰਟ ਕਹਾਉਣ ਦੇ ਲੋਕਾਂ ਗਰੀਬਾਂ ਨਾਲ ਧੱ- ਧੱਕੇ ਕਰਦਾ ਵਾ। ਕਈ ਲੰਬੇ ਸਮੇਂ ਤੋਂ ਸਾਡੇ ਭਰਾ ਦੀ ਇੱਕ ਕੰਪਲੇਂਟ ਜਾਰੀ ਹੈ ਕਮਿਸ਼ਨਰ ਸਾਹਿਬ ਨੂੰ, ਪਰ ਹਾਲੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹੋ ਜਿਹੇ ਠੱਗਾਂ ਦੇ, ਇਹੋ ਜਿਹੇ ਦਲਾਲਾਂ ਦੇ ਨੱਥ ਪਾਈ ਜਾਵੇ, ਨਹੀਂ ਤੇ ਵਾਲਮੀਕੀ ਸਮਾਜ ਸ਼ੁੱਕਰਵਾਰ ਇੱਕ ਮੰਗ ਪੱਤਰ ਦੇਣ ਜਾ ਰਿਹਾ ਵਾ। ਉਹਦੇ ਵਿੱਚ ਇਹਦਾ ਵੀ ਮਤਾ ਪਾ ਕੇ ਜਿਹੜਾ ਵੀ ਡਿਸੀਜਨ ਹੋਊਗਾ ਸਮਾਜ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਅ, ਨਿੱਤਿਆ ਜਾਊਗਾ। ਤੇਰਾ ਵੀ ਮਤਾ ਪਾ ਕੇ ਅਸੀਂ ਭੁੱਖ ਹੜਤਾਲ ਤੇ ਜਾਂ ਕੋਈ ਵੀ ਪ੍ਰੋਸੈਸ ਕਰਾਂਗੇ, ਉਹ ਸਾਰਾ ਦੱਸਿਆ ਜਾਊਗਾ, ਕਿਉਂਕਿ ਪ੍ਰਸ਼ਾਸਨ ਨੂੰ ਬੜੇ ਲੰਬੇ ਸਮੇਂ ਤੋਂ ਇਹਦੇ ਬਾਰੇ ਕੰਪਲੇਂਟਾਂ ਦਿੱਤੀਆਂ ਜਾ ਰਹੀਆਂ, ਪਰ ਕੋਈ ਜੂੰ ਨਹੀਂ ਸਿ- ਸਿਰਕਰੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਤੇ ਇਹ ਭਰਾਵਾਂ ਨੂੰ ਵਿਸ਼ਵਾਸ ਤੇ ਲੈ ਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜੈ ਵਾਲਮੀਕੀ, ਜੈ ਭੀਮ ਜੀ।